ਸਭ ਬੱਲਬ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਸਭ ਬੱਲਬ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਮਿਰਚਾਂ ਰਗੜਾ ਲੋ ਜੀ, ਸਾਡਾ ਕੁੜਮ ਘੋਟਣੇ ਵਰਗਾ। ਮਿਰਚਾਂ ਰਗੜਾ ਲੋ ਜੀ, ਸਾਡਾ ਕੁੜਮ ਘੋਟਣੇ ਵਰਗਾ। ਕੋਈ ਮੱਕੀ ਗੁੜਾ ਲੋ ਜੀ, ਸਾਡਾ ਕੁੜਮ ਦੈਂਗੜੇ ਵਰਗਾ। ਕੋਈ ਮੱਕੀ ਗੁੜਾ ਲੋ ਜੀ, ਸਾਡਾ ਕੁੜਮ ਦੈਂਗੜੇ ਵਰਗਾ। ਕੋਈ ਹਲਟ ਜੁੜਾ ਲੋ ਜੀ, ਸਾਡਾ ਕੁੜਮ ਬੈੜਕੇ ਵਰਗਾ। ਕੋਈ ਹਲਟ ਜੁੜਾ ਲੋ ਜੀ, ਸਾਡਾ ਕੁੜਮ ਬੈੜਕੇ ਵਰਗਾ। ਕੋਈ ਸਾਗ ਘਟਾ ਲੋ ਜੀ, ਸਾਡਾ ਕੁੜਮ ਘੋਟਣੇ ਵਰਗਾ। ਕੋਈ ਸਾਗ ਘਟਾ ਲੋ ਜੀ, ਸਾਡਾ ਕੁੜਮ ਘੋਟਣੇ ਵਰਗਾ। ਕੋਈ ਨਾਚ ਨਚਾ ਲੋ ਜੀ, ਸਾਡਾ ਕੁੜਮ ਪਟੋਲੇ ਵਰਗਾ। ਕੋਈ ਨਾਚ ਨਚਾ ਲੋ ਜੀ, ਸਾਡਾ ਕੁੜਮ ਪਟੋਲੇ ਵਰਗਾ। ਕੋਈ ਖੇਡਾਂ ਪਵਾ ਲੋ ਜੀ, ਸਾਡਾ ਕੁੜਮ ਤਾਂ ਬਾਂਦਰ ਵਰਗਾ। ਕੋਈ ਖੇਡਾਂ ਪਵਾ ਲੋ ਜੀ, ਸਾਡਾ ਕੁੜਮ ਤਾਂ ਬਾਂਦਰ ਵਰਗਾ। ਕੋਈ ਘੱਗਰਾ ਸਵਾ ਲੋ ਜੀ, ਸਾਡਾ ਕੁੜਮ ਤਾਂ ਦਰਜੀ ਵਰਗਾ। ਕੋਈ ਘੱਗਰਾ ਸਵਾ ਲੋ ਜੀ, ਸਾਡਾ ਕੁੜਮ ਤਾਂ ਦਰਜੀ ਵਰਗਾ। ਤੁਸੀਂ ਗੁੱਸਾ ਨਾ ਕਰਿਓ ਜੀ, ਸਾਡਾ ਕੁੜਮ ਤਾਂ ਥਾਂ ਸਿਰ ਲੱਗਦਾ। ਤੁਸੀਂ ਗੁੱਸਾ ਨਾ ਕਰਿਓ ਜੀ, ਸਾਡਾ ਕੁੜਮ ਤਾਂ ਥਾਂ ਸਿਰ ਲੱਗਦਾ।